ਮੈਂ ਇੱਕ ਮਾਮੂਲੀ ਜਿਹੇ ਜੱਟ ਦੀ ਧੀ ਆਂ। ਹਮੇਸ਼ਾ ਗੱਲ ਹੁੰਦੀ ਸੀ ਘਰ ਆੜ੍ਹਤੀਏ ਦੇ ਮੂਲ ਤੇ ਵਿਆਜ ਦੀ। ਮੈਂ ਬਾਪੂ ਨੂੰ ਦਿਨ ਪੋਟਿਆਂ ਤੇ ਗਿਣਦਿਆਂ ਵੇਖਿਆ, ਜਦੋਂ ਗੱਲ ਛਿੜਦੀ ਸੀ ਕਿਸੇ ਨੂੰ ਦੇਣ ਦੇ ਹਿਸਾਬ ਦੀ। ਪੱਗ ਰੋਲਣੀ ਬਾਬਲ ਦੀ, ਇਸ ਗੱਲ ਦਾ ਤਾਂ ਮੈਂ ਕਦੇ ਕਿਸੇ ਜਨਮ 'ਚ ਨਾ ਸੋਚਾਂ। ਹਮੇਸ਼ਾ ਲੋਕੀ ਫਖਰ ਨਾਲ ਬੁਲਾਉਣ ਮੇਰੇ ਬਾਪੂ ਦਾ ਨਾਂ, ਇਹ ਗੱਲ ਤੁਹਾਨੂੰ ਤੇ ਲੱਗਦੀ ਹੋਣੀ ਪੁਰਾਣੇ ਰਿਵਾਜ ਦੀ। ਮੈਂ ਤਾਂ ਅੱਜ ਵੀ ਪੈਰ ਪੁੱਟਣ ਤੋਂ ਪਹਿਲਾਂ 100 ਵਾਰੀ ਸੋਚਾਂ, ਕਿਤੇ ਬਿਖਰ ਨਾ ਜਾਵੇ ਮੇਰੀ ਮਾਂ ਦੀ ਪਰਵਰਿਸ਼, ਕਿਤੇ ਬਿਖਰ ਨਾ ਜਾਵੇ ਮੇਰੀ ਮਾਂ ਦੀ ਪਰਵਰਿਸ਼। ਸੋਚ ਉੱਚੀ ਤੇ ਬੁਲੰਦ ਇਰਾਦੇ ਨਾਲ ਚੱਲੀ ਆਂ ਨਾਂ ਚਮਕਾਉਣ ਪਰਿਵਾਰ ਦਾ। ਕੁਝ ਸੁਪਨੇ ਪੂਰੇ ਕਰ ਲਏ, ਕੁਝ ਰੜਕ ਹਾਲੇ ਵੀ ਅੱਖਾਂ 'ਚ ਪੈਂਦੀ ਏ। ਮੈਂ ਗੱਲ ਕਰਦੀ ਆਂ ਰਹਿੰਦੇ ਅਧੂਰੇ ਖੁਆਬ ਦੀ, ਮੈਂ ਗੱਲ ਕਰਦੀ ਆਂ ਰਹਿੰਦੇ ਅਧੂਰੇ ਖੁਆਬ ਦੀ। ਸਵਾਗਤ ਹੈ ਜੀ ਸਬਕ ਜ਼ਿੰਦਗੀ ਦੇ ਅੰਮ੍ਰਿਤ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਅੱਜ ਹੈਗਾ ਜੀ ਦਿਨ 25ਵਾਂ ਦਿਨ, ਐਤਵਾਰ, 15 ਸਤੰਬਰ 2024। ਤੇ ਅੱਜ ਮੈਂ ਇੱਕ ਕੱਲ੍ਹ ਵਾਲਾ ਸਬਕ ਵੀ ਰਿਕਾਰਡ ਕੀਤਾ ਪਹਿਲਾਂ ਦੁਪਹਿਰੀ, ਤੇ ਹੁਣ ਸ਼ਾਮਾਂ ਨੂੰ ਮੈਂ ਅੱਜ ਦਾ ਸਬਕ ਰਿਕਾਰਡ ਕਰ ਰਹੀ ਹਾਂ। ਸੋ ਪਹਿਲਾਂ ਮੈਂ ਆਪਣਾ ਸਬਕ ਜ਼ਿੰਦਗੀ ਦਾ ਸ਼ੁਰੂ ਕਰਾਂ, ਉਸ ਤੋਂ ਪਹਿਲਾਂ ਇੱਕ ਤੇ ਸਬਕ ਇਹ ਹੈਗਾ ਕਿ ਤੁਸੀਂ ਜਿਹੜਾ ਤੁਸੀਂ ਡਿਸਾਈਡਡ ਹੈਗਾ ਤੁਹਾਡਾ ਇੱਕ ਦਿਨ ਦਾ ਕੰਮ, ਉਹ ਉਸੇ ਦਿਨ ਹੀ ਨਿਪਟਾ ਲਿਆ ਕਰੋ ਤਾਂ ਚੰਗਾ ਰਹਿੰਦਾ ਹੈ। ਜਦੋਂ ਆਪਾਂ ਕੰਮ ਪੋਸਟਪੋਨ ਕਰ ਦਿੰਦੇ ਆ ਨਾ, ਤੇ ਸਾਡੇ ਕੰਮ ਜੁੜ ਜਾਂਦੇ ਨੇ, ਤਾਂ ਉਹ ਕਰਨਾ ਬੜਾ ਔਖਾ ਹੋ ਜਾਂਦਾ, ਜੋ ਕਿ ਅੱਜ ਮੈਂ ਫੇਸ ਕੀਤਾ ਹੈਗਾ ਏ। ਬਟ ਆਮ ਪੂਰਾ ਪੂਰਾ ਮੈਂ ਕੋਸ਼ਿਸ਼ ਕੀਤੀ ਹੈ ਕਿ ਮੈਂ ਇਹਨੂੰ ਕੰਪਲੀਟ ਕਰ ਦੇਵਾਂ ਤੇ ਮੈਂ ਉਸ ਕੋਸ਼ਿਸ਼ ਦੇ ਵਿੱਚ ਕਾਮਯਾਬ ਹੋਵਾਂ। ਇਹੀ ਉਮੀਦ ਦੇ ਨਾਲ ਮੈਂ ਅੱਜ ਸਬਕ ਰਿਕਾਰਡ ਕਰਨ ਲੱਗੀ ਹਾਂ। ਤੇ ਅੱਜ ਦਾ ਜ਼ਿੰਦਗੀ ਦਾ ਸਬਕ ਜਿਹੜਾ ਹੈਗਾ ਏ, ਤੁਹਾਨੂੰ ਮੇਰੀ ਸ਼ਾਇਰੀ ਤੋਂ ਪਤਾ ਲੱਗ ਹੀ ਗਿਆ ਹੋਣਾ ਏ ਕਿ ਮੈਂ ਗੱਲ ਕਰਦੀ ਪਈ ਹਾਂ ਕਿ ਜਿਹੜੇ ਬੱਚਿਆਂ ਨੇ ਮਾਪਿਆਂ ਦਾ ਸਟਰਗਲ ਵੇਖਿਆ ਹੋਵੇ ਨਾ, ਤੇ ਜਦੋਂ ਆਪਣੇ ਸਟਰਗਲ ਵਿੱਚ ਪਹੁੰਚਦੇ ਨੇ ਨਾ, ਤਾਂ ਉਹ ਹਰੇਕ ਪੈਰ ਫੂਕ ਫੂਕ ਕੇ ਧਰਦੇ ਨੇ ਕਿ ਕਿਧਰੇ ਮੈਂ ਸਟਰਗਲ ਕਰਦੇ ਕਰਦੇ ਕੁਝ ਇਹੋ ਜਿਹਾ ਨਾ ਕਰ ਬੈਠਾਂ, ਸਟਰਗਲ ਕਰਦੇ ਕਰਦੇ ਕੋਈ ਇਹੋ ਜਿਹਾ ਸਟੈਪ ਨਾ ਚੱਕ ਲਵਾਂ ਜਿਹਦੇ ਨਾਲ ਮੇਰੇ ਮਾਪਿਓ ਦੀ ਜਿਹੜੀ ਕੀਤੀ ਹੋਈ ਸਟਰਗਲ ਹੈ ਨਾ, ਉਹਦੇ ਉੱਪਰ ਕੋਈ ਆਂਚ ਆ ਜੇ, ਕਿਤੇ ਉਹਨਾਂ ਨੂੰ ਕੁਝ ਮੇਰੇ ਕਰਕੇ ਨਾ ਸੁਣਨਾ ਪੈ ਜੇ, ਕਿਉਂਕਿ ਉਹਨਾਂ ਨੇ ਮਾਪਿਆਂ ਦੀ ਜ਼ਿੰਦਗੀ ਜਿਹੜੀ ਹੈਗੀ ਉਹ ਵੇਖੀ ਹੁੰਦੀ, ਬਚਪਨ ਤੋਂ ਉਹਨਾਂ ਨੇ ਆਬਜ਼ਰਵ ਕੀਤਾ ਹੁੰਦਾ ਹੈ। ਸੋ ਮੈਂ ਵੀ ਇੱਕ ਇਹੋ ਜਿਹੇ ਪਰਿਵਾਰ ਤੋਂ ਬਿਲੋਂਗ ਕਰਦੀ ਹਾਂ ਜਿਨ੍ਹਾਂ ਦਾ ਸਟਰਗਲ ਮੈਂ ਆਪਣੇ ਬਚਪਨ ਤੋਂ ਵੇਖਿਆ ਤੇ ਅੱਜ ਵੀ ਵੇਖਨੀ ਪਈ ਹਾਂ। ਤੇ ਮੈਂ ਆਪਣੇ ਸਟਰਗਲ ਦੇ ਵਿੱਚ ਹਮੇਸ਼ਾ ਇਹ ਗੱਲ ਕਰਦੀ ਹਾਂ ਕਿ ਉਹਨਾਂ ਨਾਲੋਂ ਤਾਂ ਕਿਤੇ ਛੋਟਾ ਏ, ਉਹਨਾਂ ਦੇ ਮੁਕਾਬਲੇ ਮੈਂ ਹਾਲੇ ਕੁਝ ਵੀ ਨਹੀਂ ਕੀਤਾ ਹੈਗਾ। ਸੋ ਜ਼ਿੰਦਗੀ ਦਾ ਸਟਰਗਲ ਜਦੋਂ ਕਰਦੀ ਹਾਂ ਤਾਂ ਮੈਨੂੰ ਸਭ ਤੋਂ ਵੱਡਾ ਐਗਜ਼ਾਮਪਲ ਉਹੀ ਲੱਗਦਾ ਹੁੰਦਾ ਜਿਹੜਾ ਮੇਰੇ ਪਰਿਵਾਰ ਨੇ, ਮੇਰੇ ਮਾਪਿਓ ਨੇ, ਮੇਰੇ ਭਰਾ ਨੇ ਕੀਤਾ ਹੈਗਾ ਏ। ਸੋ ਮੈਂ ਉਸ ਸਟਰਗਲ ਨੂੰ ਪਹਿਲਾਂ ਸਲਾਮ ਕਰਦੀ ਹਾਂ। ਤੇ ਦੂਜੀ ਗੱਲ, ਮੈਂ ਕਈ ਵਾਰੀ ਲੋਕੀ ਕਹਿੰਦੇ ਨੇ ਨਾ ਕਿ ਤੁਸੀਂ ਇੰਸਟਾਗ੍ਰਾਮ ਤੇ ਜਾਂ YouTube ਦੇ ਉੱਪਰ ਵੀਡੀਓਜ਼ ਪਾਉਂਦੇ ਹੋ ਤਾਂ ਤੁਸੀਂ ਮਤਲਬ ਫੇਮਸ ਹੋਣ ਵਾਸਤੇ ਹੋਰ ਵੀ ਬਹੁਤ ਤਰੀਕੇ ਨੇ, ਤੁਸੀਂ motivational video ਦਾ ਕਨਸੈਪਟ ਹੀ ਕਿਉਂ ਚੱਕਿਆ ਹੈਗਾ ਏ? ਪਹਿਲੀ ਗੱਲ ਤੇ motivational video ਦਾ ਕਨਸੈਪਟ ਮੈਂ ਇਸ ਕਰਕੇ ਚੱਕਿਆ ਕਿਉਂਕਿ ਮੇਰਾ ਜਿਹੜਾ ਰੁਖ ਹੈ ਉਹ ਇਸ ਤਰਫ ਹੈਗਾ ਏ।
ਕਹਿੰਦੇ ਨੱਚਣਾ ਟੱਪਣਾ ਬਹੁਤ ਵਧੀਆ ਗੱਲ ਏ, ਹਰ ਕੋਈ ਨੱਚਣਾ ਟੱਪਣਾ ਚਾਹੁੰਦਾ ਏ ਤੇ ਹਰ ਕੋਈ ਆਪਣੇ ਦਿਲ ਦੀ ਖੁਸ਼ੀ ਦਾ ਪ੍ਰਗਟਾਵਾ ਜਿਹੜਾ ਹੈਗਾ ਉਹ ਨੱਚ ਟੱਪ ਕੇ ਕਰਨਾ ਚਾਹੁੰਦਾ ਏ। ਪਰ ਮੈਂ ਨੱਚ ਟੱਪ ਕੇ ਜਿਹੜਾ ਹੈਗਾ ਏ ਉਹ ਆਪਣੇ ਮਤਲਬ ਨਾਂ ਚਮਕਾਉਣ ਵੱਲ ਜਿਹੜਾ ਹੈਗਾ ਏ ਉਹ ਮੇਰਾ ਕੋਈ ਇਰਾਦਾ ਨਹੀਂ ਹੈਗਾ। ਹਾਂ, ਉਹ ਇੱਕ ਖੁਸ਼ੀ ਦੇ ਪ੍ਰਗਟਾਵਾ ਕਰਨ ਵਾਲੀ ਅਲੱਗ ਗੱਲ ਹੈਗੀ ਏ, ਪਰ ਜਿਹੜਾ ਲੋਕੀ ਜਾਣਨ ਕਿ ਅੰਮ੍ਰਿਤ ਕੌਣ ਹੈਗੀ ਏ ਤੇ ਮੇਰੇ ਨਾਲ ਨੱਚਣ ਟੱਪਣ ਦਾ ਨਾਂ ਲੱਗੇ, ਮੈਂ ਇਸ ਗੱਲ ਨੂੰ ਗਵਾਰਾ ਨਹੀਂ ਮੰਨਦੀ ਹੈਗੀ। ਜੋ ਮੇਰੀ ਸੋਚ ਹੈਗੀ ਏ, ਮੈਂ ਉਸ ਨਾਂ ਨਾਲ ਜਾਣੀ ਜਾਵਾਂ ਤਾਂ ਉਹ ਮੇਰੇ ਘਰਦਿਆਂ ਨੂੰ ਵੀ ਚੰਗਾ ਲੱਗੇਗਾ, ਮੈਨੂੰ ਵੀ ਚੰਗਾ ਲੱਗੇਗਾ। ਤੇ ਸਬਕ ਜ਼ਿੰਦਗੀ ਦੇ ਜਦੋਂ ਆਪਾਂ ਕਰਦੇ ਹੈਗੇ ਆ, ਤਾਂ ਮੈਂ ਸਬਕ ਅੱਜ ਦਾ ਜਿਹੜਾ ਦੇਣਾ ਚਾਹੁੰਦੀ ਆ ਉਹ ਇਹੀ ਹੈਗਾ ਏ ਕਿ ਜਦੋਂ ਵੀ ਤੁਸੀਂ ਕੰਮ ਕਰਦੇ ਹੈਗੇ ਹੋ, ਕੋਈ ਵੀ ਇਹੋ ਜਿਹਾ ਕੰਮ ਨਾ ਕਰੋ ਜਿਹਦੇ ਨਾਲ ਤੁਹਾਡੇ ਪਰਿਵਾਰ ਦੀਆਂ ਅੱਖਾਂ ਨੀਵੀਆਂ ਹੋਣ ਜਾਂ ਜਿਹਦੇ ਨਾਲ ਕੱਲ੍ਹ ਨੂੰ ਤੁਹਾਨੂੰ ਕੋਈ ਪਛਤਾਵਾ ਹੋਵੇ। ਸੋ ਪਛਤਾਵੇ ਵਾਲੇ ਕੰਮ ਜਿਹੜੇ ਨੇ ਉਹਨਾਂ ਤੋਂ ਗੁਰੇਜ਼ ਕਰਨੀ ਚਾਹੀਦੀ ਹੈਗੀ ਏ। ਕਹਿੰਦੇ ਨੇ ਨਾ ਕਿ ਖਾਈਏ ਮਨ ਭਾਉਂਦਾ ਤੇ ਪਾਈਏ ਜੱਗ ਭਾਉਂਦਾ, ਤੇ ਕੰਮ ਉਹੋ ਜਿਹਾ ਕਰਿਆ ਕਰੋ ਜਿਹੜਾ ਤੁਹਾਨੂੰ ਵੀ ਭਾਵੇ ਤੇ ਲੋਕਾਂ ਦੇ ਵਿੱਚ ਜਦੋਂ ਪਹੁੰਚੇ ਤਾਂ ਉਹਨਾਂ ਨੂੰ ਵੀ ਭਾਵੇ ਤੇ ਤੁਹਾਡੇ ਪਰਿਵਾਰ ਨੂੰ ਵੀ ਭਾਵੇ। ਸੋ ਉਹੋ ਜਿਹੇ ਕੰਮਾਂ ਦੇ ਵਿੱਚੋਂ ਆਪਾਂ ਜਦੋਂ ਨਿਕਲਨੇ ਆ ਜਿਹਦੇ ਨਾਲ ਸਾਨੂੰ ਬਾਅਦ ਚ ਪਛਤਾਵਾ ਹੁੰਦਾ ਏ, ਤੇ ਉਹ ਬਹੁਤ ਹੀ ਚੰਗੀ ਗੱਲ ਨਹੀਂ ਹੈਗੀ। ਮੈਂ ਉਹਨੂੰ ਮਾੜੀ ਗੱਲਾਂ ਦੇ ਵਿੱਚ ਹੀ ਗਿਣਦੀ ਹਾਂ। ਹੋ ਸਕਦਾ ਕਿਸੇ ਲਈ ਕੋਈ ਚੰਗਾ ਲੱਗੇ ਕਿਸੇ ਨੂੰ ਕੰਮ, ਮੈਂ ਉਹਦੀ ਗੱਲ ਦੇ ਵਿੱਚ ਨਹੀਂ ਆਉਂਦੀ ਹੈਗੀ, ਪਰ ਜਿਹੜਾ ਤੁਹਾਨੂੰ ਬਾਅਦ ਚ ਪਛਤਾਉਣਾ ਪਵੇ, ਇਹ ਕੰਮ ਪਹਿਲਾਂ ਹੀ ਨਾ ਕਰੋ। ਪਹਿਲਾਂ ਹੀ ਆਪਣਾ ਪੈਰ ਜਿਹੜਾ ਹੈਗਾ ਉਹ ਸੋਚ ਸਮਝ ਕੇ ਪੁੱਟੋ ਤੇ ਜਿਹੜੇ ਨਾਂ ਨਾਲ ਤੁਸੀਂ ਚਾਹੁੰਦੇ ਹੋ ਵੀ ਲੋਕੀ ਤੁਹਾਨੂੰ ਜਾਣਨ, ਤੇ ਉਹੀ ਨਾਂ ਜਿਹੜਾ ਹੈਗਾ ਉਹ ਆਪਣਾ ਅੱਗੇ ਰੱਖੋ ਤੇ ਪਰਿਵਾਰ ਦੇ ਲੋਕਾਂ ਨੂੰ ਵੀ ਜਦੋਂ ਪਤਾ ਲੱਗੇ ਤਾਂ ਉਹ ਵੀ ਤੁਹਾਡਾ ਨਾਂ ਫਖਰ ਦੇ ਨਾਲ ਲੋਕਾਂ ਅੱਗੇ ਦੱਸਣ ਕਿ ਹਾਂ, ਇਹ ਸਾਡੀ ਧੀ ਏ। ਮੈਨੂੰ ਚੇਤੇ ਹੈਗਾ ਕਿ ਮੈਂ ਉਸ ਪਰਿਵਾਰ ਤੋਂ ਬਿਲੋਂਗ ਕਰਦੀ ਹਾਂ ਜਿੱਥੇ ਜਦੋਂ ਕਾਲਜ ਜਾਣਾ ਤਾਂ ਸਾਡਾ ਉਦੋਂ 40 ਰੁਪਏ ਕਿਰਾਇਆ ਲੱਗਦਾ ਸੀ, 20 ਆਉਣ ਤੇ 20 ਜਾਣ। ਤੇ ਕਈ ਵਾਰੀ ਉਹ ਵੀ ਗਵਾਂਢੀਆਂ ਤੋਂ ਮੰਗਣੇ ਪੈਂਦੇ ਸਨ ਕਿ ਚਲੋ ਕੋਈ ਨਾ, ਅਗਲੇ ਦੁੱਧ ਦੀ ਪੇਮੈਂਟ ਆਏਗੀ ਤੇ ਉਹਦੇ ਚੋਂ ਆਪਾਂ ਦੇ ਦਾਂਗੇ। ਤੇ ਅੱਜ ਪਰਿਵਾਰ ਦੇ ਵਿੱਚ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਸੁੱਖ ਸ਼ਾਂਤੀ ਏ, ਪ੍ਰਮਾਤਮਾ ਦੀ ਕਿਰਪਾ ਦੇ ਨਾਲ ਸਭ ਕੁਝ ਹੈਗਾ ਏ। ਤੇ ਮੈਂ ਗੱਲ ਇਹ ਕਰਦੀ ਹਾਂ ਕਿ ਜਦੋਂ ਤੁਹਾਡੇ ਕੋਲ ਦਿਨ ਚੰਗੇ ਆਉਂਦੇ ਨੇ, ਕਦੇ ਆਪਣੇ ਮਾੜੇ ਦਿਨ ਨਾ ਭੁਲਾਇਆ ਕਰੋ, ਕਿਉਂਕਿ ਉਹੀ ਮਾੜੇ ਦਿਨ ਹੁੰਦੇ ਨੇ ਜਿਹੜੇ ਤੁਹਾਨੂੰ ਦੁਨੀਆ ਵਿੱਚ ਵਿਚਰਨਾ ਸਿਖਾਉਂਦੇ ਨੇ। ਉਹਨਾਂ ਦਿਨਾਂ ਤੋਂ ਹੀ ਤੁਸੀਂ ਸਿੱਖਦੇ ਹੈਗੇ ਹੋ ਕਿ ਕਿਵੇਂ ਤੁਸੀਂ ਆਪਣੇ ਮਾਂ-ਬਾਪ ਨੂੰ ਨਾਲ ਲੈ ਕੇ ਤੁਰਨਾ ਹੈਗਾ ਏ, ਕਿਵੇਂ ਤੁਹਾਡੇ ਮਾਂ-ਬਾਪ ਦੇ ਨਾਲ ਤੁਹਾਡਾ ਜਿਹੜਾ ਮੋਢਾ ਜਦੋਂ ਲੱਗੇ ਤਾਂ ਉਹਨਾਂ ਨੂੰ ਫਖਰ ਮਹਿਸੂਸ ਹੋਵੇ ਤੇ ਕਹਿਣ ਕਿ ਹਾਂ, ਇਹ ਸਾਡੀ ਧੀ ਏ, ਸਾਡਾ ਪੁੱਤਰ ਏ। ਸੋ ਕਈ ਧੀਆਂ ਪੁੱਤਰ ਜਿਹੜੇ ਨੇ ਬਹੁਤ ਸੋਹਣਾ ਨਾਂ ਚਮਕਾ ਰਹੇ ਨੇ ਆਪਣੇ ਮਾਪਿਆਂ ਦਾ, ਉਹਨਾਂ ਨੂੰ ਸਲਾਮ ਏ। ਤੇ ਕੁਝ ਜਿਹੜੇ ਨਹੀਂ ਚੱਲ ਰਹੇ ਹੈਗੇ ਇਸ ਰਾਹ ਦੇ ਉੱਪਰ, ਉਹਨਾਂ ਨੂੰ ਇਸ ਗੱਲ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈਗਾ ਏ। ਸੋ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਵੇਖਿਆ ਹੈਗਾ ਏ ਤੇ ਸਬਕ ਜ਼ਿੰਦਗੀ ਦੇ ਆਪੇ ਜ਼ਿੰਦਗੀ ਚੋਂ ਨਿਕਲੀ ਆਉਂਦੇ ਨੇ। ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਜ਼ਿੰਦਗੀ ਦੇ ਸਬਕ ਚੰਗੇ ਲੱਗਦੇ ਪਏ ਨੇ ਮੇਰੇ, ਤੇ ਤੁਸੀਂ ਇਦਾਂ ਹੀ ਮੇਰੇ ਨਾਲ ਜੁੜੇ ਰਹੋਗੇ। So thank you so much, take care, ਰੱਬ ਰਾਖਾ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।